ਜਦ ਤੱਕ ਉਹਦੀ ਯੋਜਨਾ ਪੂਰੀ ਨਹੀਂ ਹੁੰਦੀ, ਤਦ ਤੱਕ ਰੈਪਚਰ ਨਹੀਂਗਾ। ਜਦੋਂ ਉਹਦੀ ਯੋਜਨਾ ਪੂਰੀ ਹੋ ਗਈ, ਫਿਰ ਰੈਪਚਰ ਹੈ। ਹਾਲੇਲੂਇਆ।
ਹਾਲੇਲੂਇਆ।
ਜਿੰਨੇ ਅਗੇਤਰੇ ਠਹਿਰਾਏ ਹੋਏ ਹਨ, ਪਰਮੇਸ਼ਵਰ ਉਹਨਾਂ ਨੂੰ ਆਪਣੇ ਕੋਲ ਬੁਲਾ ਰਿਹਾ ਹੈ। ਤੁਹਾਨੂੰ ਪਤਾ, ਅਗੇਤਰੇ ਠਹਿਰਾਏ ਹੋਏ ਸਿਰਫ ਇੱਕ ਪਿੰਡ ਵਿੱਚ ਨਹੀਂ ਹਨ, ਇੱਕ ਦੇਸ਼ ਵਿੱਚ ਨਹੀਂ ਹਨ, ਬਲਕਿ ਪੂਰੇ ਸੰਸਾਰ ਵਿੱਚ ਹਨ। ਹਾਲੇਲੂਇਆ।
ਹਾਲੇਲੂਇਆ।
ਉਹਦੇ ਠਹਿਰਾਏ ਹੋਏ, ਜਿਨ੍ਹਾਂ ਨੂੰ ਉਸਨੇ ਅਗੇਤਰਾ ਠਹਿਰਾਇਆ, ਪੂਰੀ ਧਰਤੀ ਦੇ ਉੱਤੇ ਹਨ, ਪੂਰੀ ਧਰਤੀ ਤੇ। ਇਸੇ ਕਰਕੇ ਪ੍ਰਭੂ ਯੀਸ਼ੂ ਮਸੀਹ ਜਦੋਂ ਮੁਰਦਿਆਂ ਵਿੱਚੋਂ ਜੀ ਉੱਠਿਆ ਔਰ ਉਸਨੇ ਆਪਣੇ ਚੇਲਿਆਂ ਨੂੰ ਕਿਹਾ, ਲੋਕਾਂ ਨੂੰ ਆਪਣੇ ਚੇਲੇ ਬਣਾਓ, ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ ਔਰ ਉਹਨਾਂ ਨੂੰ ਆਪਣੇ ਚੇਲੇ ਬਣਾਓ। ਔਰ ਫਿਰ ਅੱਗੇ ਜਾ ਕੇ ਕਹਿ ਰਿਹਾ, ਰਸੂਲਾਂ ਦੀ ਕਿਤਾਬ ਵਿੱਚ ਉਹਨੇ ਕਿਹਾ, ਤੁਸੀਂ ਯਰੂਸ਼ਲਮ ਵਿੱਚ ਮੇਰੇ ਗਵਾਹ ਜਦੋਂ ਹੋਵੇ। ਉਸਨੇ ਕਿਹਾ, ਤੁਸੀਂ ਯਰੂਸ਼ਲਮ ਵਿੱਚ, ਫਿਰ ਸਾਮਰੀਆ ਵਿੱਚ, ਇੱਥੋਂ ਤੱਕ ਕਿ ਧਰਤੀ ਦੇ ਬੰਨੇ ਤੱਕ। ਪ੍ਰਭੂ, ਧਰਤੀ ਦੇ ਬੰਨੇ ਤੱਕ ਜਾਣਾ ਕਿਉਂ ਜ਼ਰੂਰੀ ਹੈ? ਉਹਦਾ ਜਵਾਬ ਇਹ ਹੈ ਕਿ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਬੈਠੇ ਹਨ, ਮੇਰਾ ਬੀਜ ਬੈਠਾ ਹੈ, ਜਿਨ੍ਹਾਂ ਨੂੰ ਤੁਸੀਂ ਲੈ ਕੇ ਆਉਣਾ ਹੈ। ਹਾਲੇਲੂਇਆ। ਇਹ ਹੁਣ ਚੇਲਿਆਂ ਦੇ ਰਾਹੀਂ, ਵਿਸ਼ਵਾਸੀਆਂ ਦੇ ਰਾਹੀਂ ਇਹ ਜੀਵਨ ਦਾ ਜਲ ਉਸ ਬੀਜ ਤੱਕ ਪਹੁੰਚਣਾ ਹੈ ਜਿਹੜਾ ਅਗੇਤਰਾ ਠਹਿਰਾਇਆ ਗਿਆ ਹੈ। ਹਾਲੇਲੂਇਆ।
ਹਾਲੇਲੂਇਆ।
ਮੈਂ ਔਰ ਤੁਸੀਂ ਅਗੇਤਰੇ ਠਹਿਰਾਏ ਗਏ ਸੀ, ਲੇਕਿਨ ਜਦ ਤੱਕ ਉਹ ਜੀਵਨ ਦਾ ਜਲ ਸਾਡੇ ਉੱਤੇ ਆ ਕੇ ਨਹੀਂ ਛਿੜਕਾਵ ਕੀਤਾ ਗਿਆ, ਸਾਡਾ ਉਹ ਜੀਵਨ ਪੁੰਗਰਿਆ ਨਹੀਂਗਾ। ਨਬੀ ਨੇ ਕਿਹਾ, ਕਿਤੇ ਹਨੇਰੇ ਦੇ ਵਿੱਚ ਉਹਨਾਂ ਦਾ ਬੀਜ ਕਿਤੇ ਹਨੇਰੇ ਦੇ ਵਿੱਚ ਅੰਦਰ ਪਿਆ ਹੋਇਆ ਸੀ। ਹਾਲੇਲੂਇਆ।
ਹਾਲੇਲੂਇਆ।
ਕੋਈ 18 ਸਾਲ ਦਾ ਹੋ ਗਿਆ, ਕੋਈ 30 ਸਾਲ ਦਾ ਹੋ ਗਿਆ, ਕੋਈ 50 ਸਾਲ ਦਾ ਹੋ ਗਿਆ, ਲੇਕਿਨ ਉਹ ਬੀਜ ਉੱਥੇ ਅੰਦਰ ਕਿਤੇ ਹਨੇਰੇ ਦੇ ਵਿੱਚ ਪਿਆ ਸੀ ਔਰ ਹਨੇਰੇ ਨੇ ਉਸ ਬੀਜ ਨੂੰ ਢੱਕਿਆ ਹੋਇਆ ਸੀ। ਲੇਕਿਨ ਹੈ ਕੌਣ ਸੀ? ਅਗੇਤਰਾ ਠਹਿਰਾਇਆ ਹੋਇਆ। ਜੇਕਰ ਚੇਲੇ ਇਜ਼ਰਾਈਲ ਦੇ ਵਿੱਚ ਹੀ ਰਹਿ ਜਾਂਦੇ, ਜੇਕਰ ਚੇਲੇ ਯਰੂਸ਼ਲਮ ਦੇ ਵਿੱਚ ਹੀ ਰਹਿ ਜਾਂਦੇ, ਅੱਗੇ ਨਾ ਆਉਂਦੇ, ਤਾਂ ਉਹ ਜੀਵਨ ਦੀ ਰੋਸ਼ਨੀ, ਜੀਵਨ ਦਾ ਜਲ ਮੇਰੇ ਕੋਲ, ਤੁਹਾਡੇ ਕੋਲ ਨਹੀਂ ਸੀ ਪਹੁੰਚਣਾ। ਇਸੇ ਕਰਕੇ ਪ੍ਰਭੂ ਨੇ ਕਿਹਾ, ਉਹਨੇ ਕਿਹਾ, ਧਰਤੀ ਦੇ ਬੰਨੇ ਤੱਕ, ਧਰਤੀ ਦੀਆਂ ਹੱਦਾਂ ਤੱਕ, ਧਰਤੀ ਦੇ ਹਰ ਇੱਕ ਦੇਸ਼ ਦੇ ਵਿੱਚ ਤੁਸੀਂ ਮੇਰੇ ਗਵਾਹ ਹੋਵੋਗੇ। ਪ੍ਰਭੂ, ਸਾਡਾ ਕੰਮ ਕੀ ਹੋਵੇਗਾ? ਤੁਸੀਂ ਕੁਝ ਨਹੀਂ ਕਰਨਾ, ਸਿਰਫ ਮਸੀਹ ਦਾ ਵਚਨ ਬੋਲਣਾ ਹੈ, ਬਾਕੀ ਕੰਮ ਵਚਨ ਦਾ ਹੈ। ਹਾਲੇਲੂਇਆ। ਸਾਡੇ ਜੀਵਨ 'ਚ ਜਿੱਦਾਂ ਮੈਂ ਗੱਲ ਕੀਤੀ, ਕੋਈ 20 ਸਾਲ ਦਾ ਹੋ ਗਿਆ, ਕੋਈ 10 ਸਾਲ ਦਾ ਸੀਗਾ, ਕੋਈ 20 ਸਾਲ ਦਾ, ਕੋਈ 30 ਸਾਲ, ਕੋਈ 50 ਸਾਲ, ਕੋਈ 60 ਸਾਲ ਦਾ ਹੋ ਗਿਆ, ਲੇਕਿਨ ਉਹ ਬੀਜ ਅੰਦਰ ਹਨੇਰੇ ਦੇ ਵਿੱਚ ਪਿਆ ਸੀ। ਲੇਕਿਨ ਕੋਈ ਬੰਦਾ ਆਇਆ, ਕੋਈ ਭੈਣ ਆਈ, ਕੋਈ ਭਰਾ ਆਇਆ, ਇਹ ਰੈਪਚਰ ਦਾ ਇੱਕ ਕਿਰਿਆ ਚੱਲ ਰਹੀ, ਇਹ ਰੈਪਚਰ ਦਾ ਪ੍ਰੋਸੈਸ ਹੈ।
ਹਾਲੇਲੂਇਆ।
ਹਾਲੇਲੂਇਆ।
ਠੀਕ ਹੈ, ਜਦ ਤੱਕ ਉਹਦੀ ਯੋਜਨਾ ਪੂਰੀ ਨਹੀਂ ਹੁੰਦੀ ਤਦ ਤੱਕ ਰੈਪਚਰ ਨਹੀਂਗਾ। ਜਦੋਂ ਉਹਦੀ ਯੋਜਨਾ ਪੂਰੀ ਹੋ ਗਈ ਫਿਰ ਰੈਪਚਰ ਹੈ। ਹਾਲੇਲੂਇਆ।
ਹਾਲੇਲੂਇਆ।
ਲੱਗ ਰਹੀ ਨਹੀਂ ਸਮਝ? ਜਲ ਤੋਂ ਬਿਨਾ ਬੀਜ ਉੱਗ ਨਹੀਂ ਸਕਦਾ। ਉਤਪਤੀ ਕਿਤਾਬ ਸਾਨੂੰ ਦੱਸਦੀ ਹੈ, ਪਰਮੇਸ਼ਵਰ ਨੇ ਬੀਜ ਬੀਜ ਦਿੱਤੇ, ਲੇਕਿਨ ਇਹ ਤੇ ਕੋਈ ਸਾਗ ਪੱਤ ਉੱਗਿਆ ਨਹੀਂ ਸੀ। ਕਿਉਂ? ਬਾਈਬਲ ਸਾਨੂੰ ਦੱਸਦੀ ਕਿਉਂਕਿ ਅਜੇ ਤੱਕ ਮੀਂਹ ਜਾਂ ਬਾਰਿਸ਼ ਨਹੀਂ ਸੀ ਹੋਈ। ਹਾਲੇਲੂਇਆ। ਪਰਮੇਸ਼ਵਰ ਨੇ ਬੀਜ ਜਗਤ ਦੀ ਨੀਂਹ ਰੱਖਣ ਤੋਂ ਪਹਿਲਾਂ ਹੀ ਇਸ ਹਿਰਦੇ ਰੂਪੀ ਧਰਤੀ ਦੇ ਵਿੱਚ ਬੀਜ ਦਿੱਤਾ, ਲੇਕਿਨ ਇਹ ਪੁੰਗਰਿਆ ਨਹੀਂ, ਉੱਥੇ ਹਨੇਰੇ ਵਿੱਚ ਪਿਆ ਰਿਹਾ। ਪਰ ਪੁੰਗਰਿਆ ਕਦੋਂ? ਜਦੋਂ ਬਾਰਿਸ਼ ਆਈ। ਹਾਲੇਲੂਇਆ।
ਹਾਲੇਲੂਇਆ।
ਲੱਗੀ ਸਮਝ? ਉਹ ਜਿਹੜਾ ਹਨੇਰੇ ਦੇ ਵਿੱਚ ਬੀਜ ਪਿਆ ਰਿਹਾ, ਤਦ ਤੱਕ ਉਹ ਬੀਜ ਮੁਰਦਿਆਂ ਦੇ ਵਾਂਗ ਹੀ ਸੀਗਾ। ਅਸੀਂ ਸਭ ਕੁਝ ਕਰਦੇ ਰਹੇ, ਅਸੀਂ ਮੂਰਤੀ ਪੂਜਾ ਔਰ ਗੰਦ ਮੰਦ ਸਭ ਕਰਦੇ ਰਹੇ। ਕਿਉਂ ਬੀਜ ਸਾਨੂੰ ਰੋਕਦਾ ਨਹੀਂ ਸੀ? ਕਿਉਂਕਿ ਅਜੇ ਤੱਕ ਉਹ ਬੀਜ ਦੇ ਉੱਤੇ ਰੋਸ਼ਨੀ ਨਹੀਂ ਸੀ ਪਈ। ਤੁਹਾਨੂੰ ਕਿਸੇ ਨੇ ਵੀ ਮੂਰਤੀ ਪੂਜਾ ਕਰਨ ਤੋਂ ਨਹੀਂ ਰੋਕਿਆ, ਤੁਹਾਨੂੰ ਕਿਸੇ ਨੇ ਵੀ ਚੋਰੀ ਕਰਨ ਤੋਂ ਨਹੀਂ ਰੋਕਿਆ, ਤੁਹਾਨੂੰ ਕਿਸੇ ਨੇ ਵੀ ਫੈਸ਼ਨ ਕਰਨ ਤੋਂ ਨਹੀਂ ਰੋਕਿਆ, ਤੁਹਾਨੂੰ ਕਿਸੇ ਨੇ ਵੀ ਗਲਤੀਆਂ ਕਰਨ ਤੋਂ ਨਹੀਂ ਰੋਕਿਆ, ਕਿਉਂਕਿ ਉਹ ਬੀਜ ਅਜੇ ਹਨੇਰੇ ਦੇ ਵਿੱਚ ਸੀਗਾ। ਮੇਰਾ ਹੱਥ ਕਿਸੇ ਨੇ ਵੀ ਜਦੋਂ ਨਸ਼ਾ ਵੇਚਦਾ ਸੀ ਨਹੀਂ ਫੜਿਆ ਆ ਕੇ, ਜਦੋਂ ਮੈਂ ਸ਼ਰਾਬਾਂ ਪੀਂਦਾ ਸੀ, ਨਸ਼ੇ ਕਰਦਾ ਸੀ, ਮੇਰਾ ਮੂੰਹ ਨਹੀਂ ਕਿਸੇ ਨੇ ਰੋਕਿਆ ਆ ਕੇ। ਹਾਲੇਲੂਇਆ। ਮੇਰੇ ਹੱਥਾਂ ਨੂੰ ਕਿਸੇ ਨੇ ਨਹੀਂ ਸੀ ਫੜਿਆ। ਤੁਸੀਂ ਸਭ ਗੰਦ ਮੰਦ ਕਰਦੇ ਸੀ, ਠੱਗੀਆਂ, ਚੋਰੀਆਂ, ਹੇਰਾ ਫੇਰੀਆਂ ਕਰਦੇ ਸੀ, ਕਿਸੇ ਨੇ ਤੁਹਾਨੂੰ ਨਹੀਂ ਰੋਕਿਆ ਕਿ ਰੋਕਣਾ ਕਿਹਨੇ ਸੀ? ਉਸ ਬੀਜ ਨੇ। ਪਰ ਉਹ ਬੀਜ ਅਜੇ ਹਨੇਰੇ ਦੇ ਵਿੱਚ ਹੈ। ਇਹ ਬੀਜ ਹਨੇਰੇ ਦੇ ਵਿੱਚ ਹੈ। ਤੇ ਕਿਹਾ ਬਹੁਤ ਡਾਢੇ ਹਨੇਰੇ ਨੇ, ਬਹੁਤ ਤੇਰਾ ਪਾਣੀਆਂ ਨੇ ਢੱਕਿਆ ਹੋਇਆ ਸੀ। ਉਤਪਤੀ ਕਿਤਾਬ 1 ਅਧਿਆਇ ਦੀ 1 ਆਇਤ, 1 ਤੇ 2 ਆਇਤ। ਹਾਲੇਲੂਇਆ। ਠੀਕ ਹੈ, ਬੀਜਾਂ ਨੂੰ ਉਗਾਉਣ ਦੇ ਲਈ ਪਾਣੀ ਦੀ ਜ਼ਰੂਰਤ ਹੈ, ਰੋਸ਼ਨੀ ਦੀ ਜ਼ਰੂਰਤ ਹੈ। ਹਾਲੇਲੂਇਆ।
ਹਾਲੇਲੂਇਆ।
ਔਰ ਇੱਕ ਦਿਨ ਕੋਈ ਭਰਾ, ਕੋਈ ਭੈਣ, ਤੁਹਾਡਾ ਗੁਆਂਢੀ ਆਂਢੀ, ਤੁਹਾਡੇ ਪਿੰਡ ਦਾ ਬੰਦਾ ਜਾਂ ਬਾਹਰ ਦਾ ਬੰਦਾ ਤੁਹਾਡੇ ਕੋਲ ਉਸ Vachan ਨੂੰ ਲੈ ਕੇ ਆਇਆ। ਮੂੰਹ ਤਾਂ ਉਸ ਬੰਦੇ ਦਾ ਹਿਲਦਾ ਸੀਗਾ, ਮੂੰਹ ਤਾਂ ਉਸ ਭੈਣ ਦਾ ਹਿਲਦਾ ਸੀਗਾ ਜਿਹੜੀ ਗਵਾਹੀ ਦੇ ਰਹੀ ਸੀ, ਲੇਕਿਨ ਨਿਕਲਣ ਵਾਲੇ ਸ਼ਬਦ ਪ੍ਰਭੂ ਯਿਸੂ ਮਸੀਹ ਦੇ ਸੀ, ਇਸ ਬਾਈਬਲ ਦੇ ਸੀ। ਔਰ ਇਹਨਾਂ ਸ਼ਬਦਾਂ ਨੇ ਕੀ ਕੀਤਾ? ਇਹਨਾਂ ਸ਼ਬਦਾਂ ਨੇ ਜਾ ਕੇ ਉਸ ਬੀਜ ਨੂੰ ਨਮੀ ਦਿੱਤੀ, ਇਹਨਾਂ ਸ਼ਬਦਾਂ ਨੇ ਜਾ ਕੇ ਉਸ ਬੀਜ ਨੂੰ ਸਿੱਲ ਦਿੱਤੀ, ਇਹਨਾਂ ਸ਼ਬਦਾਂ ਨੇ ਜਾ ਕੇ ਉਸ ਬੀਜ ਨੂੰ ਮੋਇਸਚਰ ਦਿੱਤਾ, ਰੋਸ਼ਨੀ ਦਿੱਤੀ, ਤਾਂ ਬੀਜ ਨੇ ਹੌਲੀ ਹੌਲੀ ਵਧਣਾ ਸ਼ੁਰੂ ਕਰ ਦਿੱਤਾ।
ਤੇ ਤੁਹਾਨੂੰ ਹਨੇਰੇ ਵਿੱਚ ਕੱਢ ਕੇ ਆਪਣੇ ਅਚਰਜ ਚਾਨਣ ਵਿੱਚ ਲੈ ਆਇਆ। ਹਾਲੇਲੂਇਆ। ਇਹ ਹੈ ਸਵਰਗ ਦੇ ਉਠਾਏ ਜਾਣ ਦਾ ਪ੍ਰੋਸੈਸ, ਕਿਰਿਆ। ਹਾਲੇਲੂਇਆ। ਇਜ਼ਰਾਈਲੀ ਸਿੱਧੇ ਹੀ ਮਿਸਰ ਵਿੱਚੋਂ ਨਿਕਲ ਕੇ ਉੱਥੇ ਨਹੀਂ ਚਲੇ ਗਏ ਕਨਾਨ ਦੀ ਧਰਤੀ ਵਿੱਚ। 40 ਸਾਲ ਤੱਕ ਪਰਮੇਸ਼ਵਰ ਉਹਨਾਂ ਨੂੰ ਤਿਆਰ ਕਰਦਾ ਰਿਹਾ ਕਿ ਇਹਨਾਂ ਨੂੰ ਮੈਂ ਯੋਗ ਬਣਾ ਕੇ ਉਹ ਧਰਤੀ ਦੇਣੀ, ਏਦਾਂ ਨਹੀਂ ਦੇਣੀ। ਹਾਲੇਲੂਇਆ। ਪਰਮੇਸ਼ਵਰ ਦੇ ਬੀਜ ਅੱਜ ਪੂਰੀ ਧਰਤੀ ਤੇ ਖਿਲਰੇ ਹੋਏ ਹਨ। ਹਾਲੇਲੂਇਆ। ਇਸੇ ਕਰਕੇ ਸਾਡਾ ਖੁਦਾਵੰਦ ਕਹਿੰਦਾ, ਤੁਸੀਂ ਮੇਰੇ ਗਵਾਹ, ਧਰਤੀ ਦੇ ਬੰਨੇ ਦਾ ਗਵਾਹ। ਲੇਕਿਨ ਅਸੀਂ ਦੇਖਦੇ ਹਾਂ, ਇਹਨਾਂ ਦਿਨਾਂ ਦੇ ਵਿੱਚ ਅਸੀਂ ਗਵਾਹੀਆਂ ਦੇਣੀਆਂ ਬੰਦ ਕਰ ਦਿੱਤੀਆਂ। ਭੈਣਾਂ ਹਨ, ਭਰਾ ਹਨ, ਉਹ ਨਿਕਲਦੇ ਨਹੀਂ ਹਨ ਕਿਤੇ ਗਵਾਹੀਆਂ ਦੇਣ ਦੇ ਲਈ, ਕਿਤੇ ਵੀ ਸੰਦੇਸ਼।